ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ vlog with Sarbjit ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਦਰਬਾਰ ਸਾਹਿਬ। ਆਪਾਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਦੱਸਾਂਗੇ ਤੁਹਾਨੂੰ ਕਿੱਥੇ ਚੱਲੇ ਆਪਾਂ, ਤੇ ਆਪਾਂ ਆਏ ਹਾਂ ਜੀ ਸ੍ਰੀ ਹਰਿਮੰਦਰ ਸਾਹਿਬ ਤੇ ਆਪਾਂ ਪਹੁੰਚ ਚੁੱਕੇ ਹਾਂ। ਪੰਜ ਦਸ ਮਿੰਟ 'ਚ ਆਪਾਂ ਪਹੁੰਚਾਂਗੇ। ਐਂਟਰੀ ਆਪਾਂ ਕਰ ਚੁੱਕੇ ਹਾਂ ਦਰਬਾਰ ਸਾਹਿਬ 'ਚ, ਮਤਲਬ ਹਰਿਮੰਦਰ ਸਾਹਿਬ। ਤੇ ਜਦੋਂ ਆਪਾਂ ਉੱਥੇ ਪਹੁੰਚਾਂਗੇ ਦਰਬਾਰ ਸਾਹਿਬ 'ਚ, ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਜੀ, ਜਦੋਂ ਆਪਾਂ ਪਹੁੰਚਾਂਗੇ ਉੱਥੇ। ਲਓ ਜੀ, ਆਪਾਂ ਚੱਲਦੇ ਹਾਂ, ਆਪਾਂ ਜਾ ਕੇ ਤੁਹਾਨੂੰ ਉੱਥੇ ਦਿਖਾਵਾਂਗੇ ਫਿਰ ਬਾਜ਼ਾਰ। ਜੀ ਆਪਾਂ ਪਹੁੰਚ ਚੁੱਕੇ ਹਾਂ ਪਾਰਕਿੰਗ। ਪਾਰਕਿੰਗ ਤੋਂ ਅੱਗੇ ਆਪਾਂ ਨੇ ਗੱਡੀ ਖੜ੍ਹਾਈ ਇੱਥੇ। ਇੱਥੇ ਖੜ੍ਹਾ ਕੇ ਫਿਰ ਆਪਾਂ ਚੱਲੇ ਹਾਂ ਜੀ ਬਾਜ਼ਾਰ ਦਰਬਾਰ ਸਾਹਿਬ ਵੱਲ ਨੂੰ। ਉੱਥੇ ਆਪਾਂ ਕਮਰਾ ਵਗੈਰਾ ਲਵਾਂਗੇ ਤੇ ਜਾਂਦੇ ਜਾਂਦੇ ਆਪਾਂ ਬਾਜ਼ਾਰ ਵੀ ਦੇਖ ਰਹੇ ਹਾਂ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ ਨਾਲ ਨਾਲ। ਤੇ ਆਪਾਂ ਚੱਲੇ ਹਾਂ ਜੀ, ਕਮਰਾ ਲਵਾਂਗੇ ਆਪਾਂ। ਇਹ ਦੇਖੋ ਬਾਜ਼ਾਰ, ਲੋਅਰਾਂ, ਟੀ ਸ਼ਰਟਾਂ ਵਗੈਰਾ ਸੌ ਸੌ ਰੁਪਏ ਦੀ ਲੋਅਰ ਦੇਣ ਲੱਗ ਰਹੇ ਸੀ ਤੇ ਸੂਟ ਡੇਢ ਸੌ ਰੁਪਏ ਸੇਲ ਦੁਪੱਟਿਆਂ ਦੀ। ਲਓ ਜੀ, ਫਿਰ ਆਪਾਂ ਚੱਲਾਂਗੇ ਜੀ ਜਲਿਆਂ ਵਾਲੇ ਬਾਗ 'ਚ, ਤੁਹਾਨੂੰ ਦਿਖਾਵਾਂਗੇ ਆਪਾਂ, ਉੱਥੇ ਵੀ ਦਿਖਾਵਾਂਗੇ ਵੀ ਜਲਿਆਂ ਵਾਲੇ ਬਾਗ ਵਿੱਚ ਆਪਾਂ ਕੀ ਕੀ ਦੇਖਿਆ, ਉੱਥੇ ਕੀ ਕੀ ਹੈ, ਉੱਥੇ ਕੀ ਕੀ ਉਹਦਾ ਇਤਿਹਾਸ ਹੈ।